ਅਸੀਂ ਤਾਂ ਅੱਗੇ ਵੀ ਨਹੀਂ ਭੱਜੇ, ਅਸੀਂ ਤਾਂ ਅੱਗੇ ਵੀ ਸਵਾ ਸਾਲ ਬੈਠੇ ਰਹੇ ਹਾਂ ਤੇ ਨਾ ਸਾਨੂੰ ਕੋਈ ਡਰ ਨਾ ਲੈਣਾ ਨਾ ਦੇਣਾ।
ਜੀ। ਹੂੰ
ਜਿੰਨਾ ਚਿਰ ਬੀਜੇਪੀ ਸਾਡੇ ਅੱਗੇ ਝੁਕਦੀ ਨਹੀਂ, ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਕੀ ਲੱਗਦਾ ਹੈ ਕਿ ਇਸ ਵਾਰ ਫਿਰ ਮੋਦੀ ਨੂੰ ਦੱਬ ਲਓਗੇ?
ਉਹ ਤਾਂ ਜੀ ਅੱਧਾ ਤਾਂ ਦਬਿਆ ਹੀ ਪਿਆ ਤੇ ਥੋੜਾ ਚਿਰ ਖੜੋ ਤੁਸੀਂ, ਮਹੀਨੇ ਦੋ ਮਹੀਨਿਆਂ 'ਚ ਅਸੀਂ ਪੱਧਰਾ ਕਰ ਦਿਆਂਗੇ।
ਹਾਂ।
ਇਹਨਾਂ ਨੂੰ ਜੀ ਐਂ ਲੱਗਦਾ ਵੀ ਇਹ ਤਾਂ ਥੋੜੇ ਜਿਹੇ ਆ, ਅਸੀਂ ਦਬਾ ਲਾਂਗੇ।
ਹੂੰ ਹੂੰ
ਅਸੀਂ ਭਾਵੇਂ ਦੋ ਪਰਸੈਂਟ ਆ, ਅਸੀਂ ਭਾਵੇਂ ਚਾਰ ਪਰਸੈਂਟ ਆ, ਪਰ ਇਹਨਾਂ ਨੇ ਸਾਡੀਆਂ ਪਹਿਲੀਆਂ ਸ਼ਹੀਦੀਆਂ ਜਿਹੜੇ ਬਜ਼ੁਰਗਾਂ ਨੇ ਕਾਰਨਾਮੇ ਕੀਤੇ ਆ, ਉਹ ਇਹ ਭੁੱਲ ਜਾਂਦੇ ਆ।
ਹੂੰ
ਇਹਨਾਂ ਨੂੰ ਅਸੀਂ ਹੁਣ ਯਾਦ ਕਰਾਵਾਂਗੇ। ਜੇ ਇਹਨਾਂ ਦਾ ਇਰਾਦਾ ਹੋਵੇ ਨਾ ਕਿਤੇ ਵੀ ਇਹ ਡਰ ਜਾਣਗੇ ਜਾਂ ਮੰਗਾਂ ਤੋਂ ਭੱਜ ਜਾਣਗੇ, ਉਹ ਨਹੀਂ, ਅਸੀਂ ਭੱਜਦੇ ਨਹੀਂ, ਹੁਣ ਲੈ ਕੇ ਜਾਵਾਂਗੇ ਹੱਕ ਆਪਦੇ ਐਤਕੀ ਸਾਰੇ।
ਹੂੰ
ਗੋਲੀਆਂ ਚੱਲ ਰਹੀਆਂ, ਅਥਰੂ ਗੈਸ ਸਿੱਟ ਰਹੇ ਆ। ਇਹ ਤਾਂ ਬਾਹਰਲੇ ਮੁਲਕਾਂ ਨਾਲ ਲੜਦੀਆਂ ਹੁੰਦੀਆਂ ਫੌਜਾਂ ਜਿਹੜੀਆਂ ਹੁੰਦੀਆਂ, ਜਿਹੜੀ ਫੌਜ ਆ ਨਾ, ਉਹ ਤਾਂ ਬਾਹਰਲੇ ਮੁਲਕਾਂ ਵਾਸਤੇ ਹੁੰਦੀ ਆ, ਸਾਡੇ ਵਾਸਤੇ ਆਪਣੀ ਪਬਲਿਕ ਵਾਸਤੇ ਨਹੀਂ ਹੁੰਦੀ। ਰਾਹ ਸਾਡੇ ਕੋਲੇ ਬਹੁਤ ਆ ਜਾਣ ਨੂੰ, ਪਰ ਅਸੀਂ ਆਪਦੇ ਦਿਲ ਨਾਲ ਖੜੇ ਆ ਵੀ ਜਾਵਾਂਗੇ ਵੀ ਇਸੇ ਰਾਹ, ਹੋਰ ਰਾਹ ਨਹੀਂ ਜਾਣਾ ਕਿਸੇ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the Raavi ਦੇ ਨਾਲ। ਤਸਵੀਰਾਂ ਇਸ ਵੇਲੇ khanouriborder ਤੋਂ ਤੁਸੀਂ ਦੇਖ ਰਹੇ ਹੋ। ਸੋ ਸਾਡੇ ਨਾਲ ਕੁਝ ਬਜ਼ੁਰਗ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕਹਿੰਦੇ ਨੇ ਜਿੱਥੇ ਚਾਰ ਪੰਜਾਬੀ ਇਕੱਠੇ ਹੋ ਜਾਂਦੇ ਨੇ ਤੇ ਉੱਥੇ ਤੇ ਕਹਿੰਦੇ ਮਾਹੌਲ ਬਣ ਜਾਂਦਾ ਹੈ, ਇੱਕ ਵੱਖਰੀ ਮਹਿਫਲ ਹੀ ਬਣ ਜਾਂਦੀ ਹੈ। ਸੋ ਸਾਡੇ ਨਾਲ ਕੁਝ ਬਜ਼ੁਰਗ ਕਿਸਾਨ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸੋ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਧਰਨੇ ਦਾ ਹਾਲ ਫਿਲਹਾਲ ਕੀ ਹਾਲ ਚੱਲ ਰਿਹਾ ਹੈ, ਸੋ ਅੱਗੇ ਇਸ ਚੀਜ਼ ਨੂੰ ਉਹ ਕਿਵੇਂ ਦੇਖਦੇ ਨੇ, ਕਿਵੇਂ ਹੈਂਡਲ ਕਰ ਰਹੇ ਨੇ। ਸੋ ਹਾਂਜੀ, ਕੀ ਹਾਲ ਚਾਲ ਜੀ ਤੁਹਾਡਾ?
ਵਧੀਆ ਜੀ ਵਧੀਆ।
ਕੀ ਨਾਮ ਹੈ ਜੀ?
ਮਨਜੀਤ ਸਿੰਘ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਪਿੰਡ ਗੁਲਾਬੇ ਵਾਲਾ ਮੁਕਤਸਰ ਸਾਹਿਬ ਤੋਂ ਆਏ ਜੀ।
ਜੀ ਜੀ।
ਹਾਂ ਤੇ
ਸੋ ਧਰਨਾ ਲਗਾਤਾਰ ਛੇ ਦਿਨ ਹੋ ਗਏ, ਛੇਵੇਂ ਦਿਨ 'ਚ ਦਾਖਲ ਹੋ ਗਿਆ, ਕਿਵੇਂ ਦੇਖਦੇ ਹੋ, ਕੀ ਮਾਹੌਲ ਹੈ?
ਹਾਂਜੀ ਹਾਂਜੀ, ਮਾਹੌਲ ਬਹੁਤ ਵਧੀਆ ਤੇ ਅਸੀਂ ਤਾਂ ਅੱਗੇ ਵੀ ਨਹੀਂ ਭੱਜੇ, ਅਸੀਂ ਤਾਂ ਅੱਗੇ ਵੀ ਸਵਾ ਸਾਲ ਬੈਠੇ ਰਹੇ ਹਾਂ ਤੇ ਨਾ ਸਾਨੂੰ ਕੋਈ ਡਰ ਨਾ ਲੈਣਾ ਨਾ ਦੇਣਾ।
ਹੂੰ ਜੀ। ਹੂੰ
ਜਿੰਨਾ ਚਿਰ ਬੀਜੇਪੀ ਸਾਡੇ ਅੱਗੇ ਝੁਕਦੀ ਨਹੀਂ, ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਹੂੰ
ਝੁਕਾ ਕੇ ਜਾਵਾਂਗੇ, ਭਾਵੇਂ ਖੱਟੜ ਹੈ, ਭਾਵੇਂ ਮੋਦੀ ਹੈ, ਕੋਈ ਵੀ ਹੋਵੇ, ਆਪਦੇ ਹੱਕ ਲੈ ਕੇ ਜਾਵਾਂਗੇ। ਹੱਕ ਹੀ ਆਪਦੇ ਮੰਗਦੇ ਹਾਂ ਅਸੀਂ, ਕੋਈ ਚੀਜ਼ ਵਾਧੂ ਨਹੀਂ ਮੰਗਦੇ, ਆਪਦੇ ਹੱਕਾਂ ਵਾਸਤੇ ਹੀ ਲੜਦੇ ਹਾਂ ਅਸੀਂ, ਹੋਰ ਕੋਈ ਕੰਮ ਨਹੀਂ ਸਾਡਾ।
ਹੂੰ ਹੂੰ
ਆਪਦੇ ਹੱਕਾਂ ਪਿੱਛੇ ਆਏ ਹਾਂ, ਹੱਕਾਂ ਪਿੱਛੇ ਹੀ ਲੜ ਕੇ ਜਾਵਾਂਗੇ।
ਕੀ ਲੱਗਦਾ ਹੈ ਕਿ ਇਸ ਵਾਰ ਫਿਰ ਮੋਦੀ ਨੂੰ ਦੱਬ ਲਓਗੇ?
ਉਹ ਤਾਂ ਜੀ ਅੱਧਾ ਤਾਂ ਦਬਿਆ ਹੀ ਪਿਆ ਤੇ ਥੋੜਾ ਚਿਰ ਖੜੋ ਤੁਸੀਂ, ਮਹੀਨੇ ਦੋ ਮਹੀਨਿਆਂ 'ਚ ਅਸੀਂ ਪੱਧਰਾ ਕਰ ਦਿਆਂਗੇ।
ਹਾਂ। ਜੀ।
ਉੱਤੋਂ ਫਿਰ ਇਲੈਕਸ਼ਨ ਆ ਗਏ ਆ ਤੇ ਨਹੀਂ ਫਿਰ ਦੂਜੋ ਵੀ ਘੁੱਗੀ ਕੁੱਟ ਦਿਆਂਗੇ ਇਹਨਾਂ ਦੀ, ਐ ਨਹੀਂ ਛੱਡਣਾ ਐਤਕੀ ਨੂੰ।
ਹੂੰ ਹਾਂ
ਹਾਂ, ਕੋਈ ਇਹਨਾਂ ਦਾ ਹੱਲ ਨਹੀਂ, ਜਿੰਨਾ ਚਿਰ ਇਹ ਪੱਧਰੇ ਨਹੀਂ ਹੁੰਦੇ ਉਹਨਾਂ ਚਿਰ ਅਸੀਂ ਖੜਾ ਨਹੀਂ ਛੱਡਣਾ ਇਹਨਾਂ ਦਾ।
ਹੂੰ ਸੋ ਬੈਰੀਗੇਟ ਲਾਏ ਗਏ ਨੇ, ਸੀਮੈਂਟ ਦੇ ਬੈਰੀਗੇਟ ਲਾਏ ਗਏ ਨੇ, ਪਰ ਕਿਸਾਨਾਂ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ, ਜੇਸੀਬੀਆਂ ਮੰਗਾਈਆਂ ਗਈਆਂ ਨੇ, ਟਰੈਕਟਰ ਵੀ ਤਿਆਰ ਬਰ ਤਿਆਰ ਖੜੇ ਨੇ।
ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਆਪਣੀ ਆਗੂਆਂ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਜੇ ਉਹਨਾਂ ਨੇ ਇੱਕ ਵਾਰੀ ਕਹਿ ਤਾ ਕਿ ਬੈਰੀਕੇਡ ਚੱਕ ਦਿਓ ਤਾਂ ਇਹ ਬੈਰੀਕੇਡ ਤਾਂ ਸਿਰਫ ਦੋ ਘੰਟਿਆਂ ਦੀ ਮਾਰ ਹੈ, ਅਸੀਂ ਚੱਕ ਕੇ ਪਰਾਂ ਮਾਰਨੇ ਨੇ।
ਇਹ ਤਾਂ ਜੀ ਘੰਟਿਆਂ ਨਾਲ ਨਹੀਂਗਾ ਕੰਮ, ਇਹ ਤਾਂ ਮਿੰਟਾਂ ਨਾਲ ਕੰਮ ਚੱਲ ਜਾਣਾ।
ਹਾਂ,
ਪਰ ਜਿੰਨੇ ਸਾਡੇ ਪ੍ਰਧਾਨ ਸਾਹਿਬ ਹੈ, ਉਹਨਾਂ ਦੇ ਆਰਡਰ ਬਿਨਾਂ ਅਸੀਂ ਕੁਝ ਨਹੀਂ ਕਰਨਾ। ਜਿੰਨਾ ਚਿਰ ਉਹ ਆਰਡਰ ਨਹੀਂ ਦਿੰਦੇ, ਉਸ ਤੋਂ ਬਾਅਦ ਤਾਂ ਸਿੰਘ ਦਾ ਸ਼ਹੀਦ ਵੀ ਹੁੰਦੇ ਆ। ਤੇ ਜੇ ਇਹਨਾਂ ਨੂੰ ਇੰਨਾ ਹੀ ਹੈ ਨਾ ਵੀ ਅਸੀਂ ਇਹ ਜ਼ਿਮੀਂਦਾਰ ਆ ਜਿਹੜੇ punjabi ਆ, ਤੇ ਫਿਰ ਚੀਨ ਤੇ ਸਾਡੇ ਬੰਦੇ ਕਿਉਂ ਲਾਉਂਦੇ ਆ?
ਹੂੰ ਹੂੰ
ਚੀਨ ਤੋਂ ਸਾਡੇ ਸਿੱਖ ਜਿਹੜੇ ਫੌਜੀ ਆ ਉਹਨਾਂ ਨੂੰ ਪਾਸੇ ਕਰਨ ਨੂੰ ਚੀਨ ਉਦੋਂ ਹੀ ਦੱਸ ਦੂਗੀ ਵੀ ਇਹ ਸਿੱਖ ਕੀ ਚੀਜ਼ ਹੈ ਤੇ ਕਿਸਾਨ ਕੀ ਚੀਜ਼ ਹੈ, punjabi ਕੀ ਚੀਜ਼ ਹੈ। ਇਹ ਉਹ ਜਿੱਥੇ ਦਾ ਮਰਨਾ ਹੋਵੇ ਉੱਥੇ ਸਾਡੇ ਬੰਦੇ ਨੂੰ ਲਾਉਂਦੇ ਆ। ਜੰਮੂ ਕਸ਼ਮੀਰ 'ਚ ਸਾਡੇ ਬੰਦਿਆਂ ਨੂੰ ਲਾਉਂਦੇ ਆ, ਉਹਨਾਂ ਭਰਾਵਾਂ ਨਾਲ ਸਾਨੂੰ ਲੜਾਉਂਦੇ ਆ। ਜਿੱਥੇ ਧੱਕਾ ਹੁੰਦਾ ਇਹਨਾਂ ਨਾਲ, ਉੱਥੇ ਸਾਡੇ ਬੰਦੇ ਨੂੰ ਅੱਗੇ ਰੱਖਦੇ ਆ। ਤੇ ਇੱਥੋਂ ਇਹ ਜਦੋਂ ਆਹ ਕੰਮ ਹੁੰਦਾ, ਉਦੋਂ ਸਾਨੂੰ ਸਾਡਾ ਸਾਥ ਨਹੀਂ ਦਿੰਦੇ।
ਕੀ ਲੱਗਦਾ ਹੈ ਕਿ ਸੈਂਟਰ ਸਰਕਾਰ punjab ਨਾਲ ਹੀ ਇੰਨਾ ਧੱਕਾ ਕਿਉਂ ਕਰਦੀ ਹੈ? ਇਹ ਕੋਈ ਨਵੀਂ ਗੱਲ ਨਹੀਂ ਹੈ ਕਿ ਜੋ ਵੀ ਅੰਦੋਲਨ ਹੋਏ ਨੇ ਸ਼ੁਰੂ 'ਚ ਹੋਏ ਨੇ, ਚਾਹੇ ਆਜ਼ਾਦੀਆਂ ਦੀ ਗੱਲ ਕਰ ਲਈਏ, punjab ਦਾ ਸਭ ਤੋਂ ਵੱਡਾ ਹਿੱਸਾ ਰਿਹਾ ਇਸ ਇਸ ਚੀਜ਼ 'ਚ, ਫਿਰ ਵੀ ਪੰਜਾਬੀਆਂ ਨਾਲ ਧੱਕਾ ਕੀਤਾ ਜਾਂਦਾ, punjab ਦੇ ਕਿਸਾਨਾਂ ਨਾਲ ਧੱਕਾ ਕੀਤਾ ਜਾਂਦਾ। ਕਿਤਨਾ ਕਿਉਂ ਇਹ ਮਤਰੇਆ ਵਰਤਾਅ ਕੀਤਾ ਜਾਂਦਾ ਸੈਂਟਰ ਸਰਕਾਰ ਵੱਲੋਂ punjab ਨਾਲ?
ਇਹਨਾਂ ਨੂੰ ਜੀ ਐਂ ਲੱਗਦਾ ਵੀ ਇਹ ਤਾਂ ਥੋੜੇ ਜਿਹੇ ਆ, ਅਸੀਂ ਦਬਾ ਲਾਂਗੇ। ਅਸੀਂ ਭਾਵੇਂ ਦੋ ਪਰਸੈਂਟ ਆ, ਅਸੀਂ ਭਾਵੇਂ ਚਾਰ ਪਰਸੈਂਟ ਆ, ਪਰ ਇਹਨਾਂ ਨੇ ਸਾਡੀਆਂ ਪਹਿਲੀਆਂ ਸ਼ਹੀਦੀਆਂ ਜਿਹੜੇ ਬਜ਼ੁਰਗਾਂ ਨੇ ਕਾਰਨਾਮੇ ਕੀਤੇ ਆ, ਬਾਬਿਆਂ ਨੇ, ਉਹ ਇਹ ਭੁੱਲ ਜਾਂਦੇ ਆ। ਇਹਨਾਂ ਨੂੰ ਅਸੀਂ ਹੁਣ ਯਾਦ ਕਰਾਵਾਂਗੇ। ਜੇ ਇਹਨਾਂ ਦਾ ਇਰਾਦਾ ਹੋਵੇ ਨਾ ਕਿਤੇ ਵੀ ਇਹ ਡਰ ਜਾਣਗੇ ਜਾਂ ਮੰਗਾਂ ਤੋਂ ਭੱਜ ਜਾਣਗੇ, ਉਹ ਨਹੀਂ, ਅਸੀਂ ਭੱਜਦੇ ਨਹੀਂ, ਹੁਣ ਲੈ ਕੇ ਜਾਵਾਂਗੇ ਹੱਕ ਆਪਦੇ ਐਤਕੀ ਸਾਰੇ। ਅੱਗੇ ਅਸੀਂ ਗਲਤੀ ਕੀਤੀ, ਥੋੜੀ ਕਾਹਲ ਕਰ ਗਏ, ਤੇ ਐਤਕੀ ਕਾਹਲ ਨਹੀਂ ਕਰਾਂਗੇ। ਜਿੰਨਾ ਚਿਰ ਐਂ ਲਿਖ ਕੇ ਸਾਫ਼ ਕਾਗਜ਼ ਦੇ ਉੱਤੇ ਨਹੀਂ ਦਿੰਦੇ ਸਾਨੂੰ, ਉਹਨਾਂ ਚਿਰ ਨਹੀਂ ਮੈਦਾਨ ਛੱਡਦੇ ਸੀ।
ਹੂੰ ਸੋ ਕਿਤੇ ਨਾ ਕਿਤੇ ਪਿਛਲੇ ਕਿਸਾਨੀ ਅੰਦੋਲਨ ਵਿੱਚ ਵੀ ਕਿਸਾਨਾਂ ਬਹੁਤ ਸਾਰੇ ਕਿਸਾਨ ਸ਼ਹੀਦ ਹੋਣੇ ਸਨ, ਮਾਰੇ ਗਏ ਸਨ। ਸੋ ਕਿਤੇ ਨਾ ਕਿਤੇ ਹੁਣ ਵੀ ਇੱਕ ਦੋ ਕਿਸਾਨਾਂ ਦੀਆਂ ਖਬਰਾਂ ਆਈਆਂ ਨੇ। ਸੋ ਕੀ ਲੱਗਦਾ ਹੈ ਕਿ ਕਿਤੇ ਨਾ ਜਿਨ੍ਹਾਂ ਦੇ ਘਰੋਂ ਕੋਈ ਜੀਅ ਚੱਲ ਜਾਂਦਾ, ਕਿਤੇ ਨਾ ਕਿਤੇ ਉਹਨਾਂ ਲਈ ਬਹੁਤ ਹੀ ਕਹਿੰਦੇ ਦੁੱਖਾਂ ਦਾ ਪਹਾੜ ਉਹਨਾਂ ਦੇ ਟੁੱਟ ਜਾਂਦਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਜਾਣਨੀਆਂ ਚਾਹੀਦੀਆਂ ਨੇ ਕਿ ਕਿਸਾਨ ਆਪਣਾ ਹੱਕ ਮੰਗਣ ਆਏ ਆ, ਸੋ ਇਹਨਾਂ ਨਾਲ ਇਹੋ ਜਿਹਾ ਵਰਤਾਅ ਜੋ ਸਰਕਾਰ ਕਰ ਰਹੀ ਹੈ, ਕਿਤੇ ਨਾ ਕਿਤੇ ਨਾ ਇਨਸਾਫੀ ਹੋ ਰਹੀ ਹੈ।
ਹਾਂਜੀ, ਇਹ ਤਾਂ ਤੁਹਾਨੂੰ ਦਿਸੀ ਜਾਂਦਾ ਸਾਹਮਣੇ ਗੋਲੀਆਂ ਚੱਲ ਰਹੀਆਂ, ਅਥਰੂ ਗੈਸ ਸਿੱਟ ਰਹੇ ਆ। ਇਹ ਤਾਂ ਬਾਹਰਲੇ ਮੁਲਕਾਂ ਨਾਲ ਲੜਦੀਆਂ ਹੁੰਦੀਆਂ ਫੌਜਾਂ ਜਿਹੜੀਆਂ ਹੁੰਦੀਆਂ। ਜਿਹੜੀ ਫੌਜ ਆ ਨਾ, ਉਹ ਤਾਂ ਬਾਹਰਲੇ ਮੁਲਕਾਂ ਵਾਸਤੇ ਹੁੰਦੀ ਆ, ਸਾਡੇ ਵਾਸਤੇ ਆਪਣੀ ਪਬਲਿਕ ਵਾਸਤੇ ਨਹੀਂ ਹੁੰਦੀ। ਇਹ ਤਾਂ ਆਪਾਂ ਨੂੰ ਇਹਨਾਂ ਨੂੰ ਲੱਗਦਾ ਵੀ ਫੌਜ ਨਾਲ ਦਬਾਵਾਂਗੇ, ਅਸੀਂ ਐਂ ਕਰ ਲਾਂਗੇ, ਉਹ ਕੰਮ ਨਹੀਂ ਹੋਣਾ। ਚਾਰ ਦਿਨ ਦੋ ਦਿਨ ਅਸੀਂ ਤਾਂ ਵੇਹਨੇ ਆ, ਨਹੀਂ ਟੱਪ ਜਾਂਗੇ। ਰਾਹ ਸਾਡੇ ਕੋਲੇ ਬਹੁਤ ਆ ਜਾਣ ਨੂੰ, ਪਰ ਅਸੀਂ ਆਪਦੇ ਦਿਲ ਨਾਲ ਖੜੇ ਆ ਵੀ ਜਾਵਾਂਗੇ ਵੀ ਇਸੇ ਰਾਹ, ਹੋਰ ਰਾਹ ਨਹੀਂ ਜਾਣਾ ਕਿਸੇ। ਜਾਣ ਨੂੰ ਤਾਂ ਬਥੇਰੇ ਲੰਘੇ ਪਏ ਆ।
ਰਾਹ ਤਾਂ ਵਾਧੂ ਪਏ।
ਮੈਂ ਸਰਸੇ ਬਾਰਾਂ ਤੇਰਾਂ ਤਰੀਕ ਨੂੰ ਮੈਂ ਸਰਸੇ ਜਾ ਕੇ ਆਇਆ, ਕਾਰ ਤੇ ਗਿਆ ਸੀ ਮੈਂ, ਪਾਸੇ ਆਸੇ ਦੀ ਲੰਘ ਗਿਆ, ਪਰ ਜੇ ਅਸੀਂ ਉਵੇਂ ਜਾਣਾ ਹੋਵੇ ਤਾਂ ਅਸੀਂ ਹੁਣ ਕਦੋਂ ਦੇ ਟੱਪ ਜਾਂਦੇ।
ਹੂੰ
ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਸੀ ਰਾਤੇ ਰਾਤ ਲੰਘ ਜਾਂਗੇ, ਪਰ ਐ ਨਹੀਂ ਟੱਪਣਾ, ਟੱਪਣਾ ਤੇ ਇੱਥੋਂ ਦੀ ਟੱਪਣਾ, ਇਸੇ ਰਾਹ ਟੱਪਣਾ।
ਹੂੰ ਕੀ ਲੱਗਦਾ ਹੈ ਕਿ ਆਪਣੇ ਹੀ ਕਿਸਾਨ, ਆਪਣੇ ਹੀ ਦੇਸ਼ ਦੇ ਕਿਸਾਨ ਨੇ, ਉਹਨਾਂ ਨੂੰ ਰੋਕਣ ਲਈ ਪੈਰਾਮਿਲਟਰੀ ਫੋਰਸ ਲਾਈ ਜਾਂ ਲਾ ਦਿੱਤੀ ਜਾਂਦੀ ਹੈ, ਮਿਲਟਰੀ ਲਾ ਦਿੱਤੀ ਜਾਂਦੀ ਹੈ? ਐਡੀ ਕਿਹੜੀ ਗੱਲ ਹੋ ਜਾਂਦੀ ਹੈ ਕਿ ਇਹਨਾਂ ਨੂੰ ਰੋਕਣਾ ਹੀ ਰੋਕਣਾ ਹੈ?
ਇਹ ਤਾਂ ਜੀ ਗੱਲ ਹੈ ਵੀ ਦਾਣੇ ਹੋਣ ਲੱਗੇ ਜ਼ਿਆਦੇ, ਝਾੜ ਵਧਾ ਤੇ।
ਹੂੰ
ਜੇ ਸਾਡੇ ਕਿਤੇ ਦਾਣੇ ਹੁੰਦੇ ਪੰਜ ਮਣ ਦਸ ਮਣ ਕਿੱਲਾ ਨਿਕਲਦੇ ਹੁੰਦੇ ਤੇ ਢਿੱਡੋਂ ਇਹ ਬੈਠੇ ਹੁੰਦੇ ਉੱਥੇ ਭੁੱਖੇ ਦਿੱਲੀ 'ਚ, ਤੇ ਸਾਡੀ ਆ ਕੇ ਮਿਹਨਤ ਕਰਿਆ ਕਰਦੇ ਵੀ ਸਾਨੂੰ ਦਾਣੇ ਦੇ ਦਿਓ।
ਹੂੰ ਹੂੰ
ਫਿਰ ਇਹਨਾਂ ਨੇ ਸਾਡੀਆਂ ਅੱਗੇ ਝੁਕਣਾ ਸੀ, ਇਦੋਂ ਵੀ ਝੁੱਕ ਕੇ ਆਇਆ ਕਰਨਾ ਸੀ, ਇਹਨਾਂ ਨੇ ਇੱਥੇ ਆ ਕੇ ਦਾਣੇ ਮੰਗਣ ਆਇਆ ਕਰਨਾ ਸੀ।
ਹਾਂ ਹਾਂ
ਹੁਣ ਇਹ ਦਾਣੇ ਮੰਗਣ ਨਾਲ ਤਾਂ ਆਉਂਦੇ ਨਹੀਂ, ਕੋਈ ਦਾਣਾ ਸਾਡੇ ਹੋਈ ਵਾਲਾ ਗਿਆ ਨਾ ਹੀ ਸਾਡੇ ਹੋਈ ਵਾਲਾ ਗਿਆ।
ਹੂੰ
ਇਸ ਚੀਜ਼ ਦਾ ਇਹਨਾਂ ਨੂੰ ਹੰਕਾਰ ਹੋ ਗਿਆ। ਅੱਜ ਵੀ ਸਾਡਾ ਭਰਾ ਸਮਝ ਜੇ ਕਿਸਾਨ ਝਾੜ ਘਟ ਜਾਣ, ਰੇਹਾਂ ਸਪਰੇਆਂ ਘਟਾ ਦੇਣ, ਤੇ ਇਹ ਤਾਂ ਸਾਡੇ ਗੋਡਿਆਂ ਨੂੰ ਆ ਕੇ ਹੱਥ ਲਾਇਆ ਕਰਨਗੇ, ਯਾਰ ਦਾਣੇ ਕੱਟ ਕਰੋ ਭਾ ਭਾਈ ਤੇ ਸਾਨੂੰ ਕੋਈ ਦਿਓ ਦਾਣੇ।
ਹੂੰ ਹੂੰ
ਹੁਣ ਇਹਨਾਂ ਦੇ ਢਿੱਡ ਭਰੇ ਆ ਮੋਦੀ ਹੋਰਾਂ ਦੇ, ਇਹ ਤਾਂ ਨਹੀਂ ਸਾਡੀ ਗੱਲ ਮੰਨਦੇ।
ਜੀ। ਕਿਤੇ ਨਾ ਕਿਤੇ ਇੱਕ ਗੱਲ ਕਿਸਾਨਾਂ ਦੀ ਇਹ ਵੀ ਆਉਂਦੀ ਹੈ ਕਿ ਕਿਸਾਨਾਂ ਦਾ ਜੋ ਕਰਜ਼ਾ ਹੈ ਉਹ ਮਾਫ ਕਿਉਂ ਨਹੀਂ ਕੀਤਾ ਜਾ ਸਕਦਾ? ਜੇਕਰ ਵੱਡੇ ਵੱਡੇ ਕਾਰੋਬਾਰੀਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਹੈ, ਉਹ ਬੈਂਕਾਂ ਤੋਂ ਲੋਨ ਲੈ ਕੇ ਵਿਦੇਸ਼ਾਂ ਵੱਲ ਨੂੰ ਭੱਜ ਭੱਜ ਸਕਦੇ ਨੇ, ਸੋ ਫਿਰ ਕਿਸਾਨ ਕੀ ਹੈ? ਕਿਸਾਨਾਂ ਨਾਲ ਐਡੀ ਮਤਲਬ ਕਿ ਧੱਕਾ ਕਿਉਂ ਇੰਨਾ ਕੀਤਾ ਜਾ ਰਿਹਾ ਕਿ ਉਹਨਾਂ ਦਾ ਕਰਜ਼ ਮਾਫ ਨਹੀਂ ਕੀਤਾ ਜਾ ਸਕਦਾ?
ਇਹ ਤਾਂ ਐ ਨੇ ਜੀ, ਜਿਹੜੇ ਕਿਸਾਨ ਆ ਇਹ ਆਪਦੀ ਕਿਰਤ ਕਰਕੇ ਖਾਂਦੇ ਆ, ਇਹਨਾਂ ਕੋਲੇ ਨਾ ਤਾਂ ਪੈਸਾ ਜੁੜਦਾ ਵੀ ਇਹਨਾਂ ਨੂੰ ਦੇਣ ਜੋਗਾ।
ਹੂੰ
ਇਹ ਜਿਹੜੇ ਵੱਡੇ ਘਰਾਣੇ ਉਹ ਇਹਨਾਂ ਨੂੰ ਪੈਸੇ ਠੱਗੀਆਂ ਮਾਰ ਮਾਰ ਕੇ ਤੇ ਇਕੱਠੇ ਕਰਕੇ ਹਿੱਸਾ ਦੇਈ ਜਾਂਦੇ ਆ, ਉਹਨਾਂ ਤੋਂ ਹਿੱਸਾ ਲਈ ਜਾਂਦੇ।
ਹੂੰ
ਅਸੀਂ ਤਾਂ ਨਾ ਦਵਾਨੀ ਦੇ ਸਕਦੇ ਆ ਤੇ ਨਾ ਲੈ ਸਕਦੇ ਕਿਸੇ ਤੋਂ ਨਜਾਇਜ਼। ਹਾਂ, ਤੇ ਉਹ ਤਾਂ ਵੱਡੇ ਬੰਦਿਆਂ ਤੋਂ ਪੈਸੇ ਖਾਈ ਜਾਂਦੇ ਆ, ਲਈ ਜਾਂਦੇ ਆ, ਉਹਨਾਂ ਦੇ ਕਰਜ਼ਾ ਮਾਫ ਕਰੀ ਜਾਂਦੇ ਆ।
ਹੂੰ ਹੂੰ
ਸਾਡਾ ਤਾਂ ਮਾਫ ਨਹੀਂ ਇਹਨਾਂ ਨੇ ਕਰਨਾ, ਨਾ ਹੁਣ ਕੀਤਾ ਨਾ ਕਰਨਾ ਇਹਨਾਂ ਨੇ।
ਹੂੰ
ਕੋਈ ਵੀ ਸਰਕਾਰ ਆ ਜੇ, ਇਕੱਲੇ ਮੋਦੀ ਨਹੀਂ, ਪਹਿਲਾਂ ਕਾਂਗਰਸ ਦੀ ਸਰਕਾਰ ਵੀ, ਉਦੋਂ ਕਿਹੜਾ ਇਹਨਾਂ ਸਾਨੂੰ ਕਰਤਾ, ਗੱਲਾਂ ਕਰਤੀਆਂ ਪੰਦਰਾਂ ਲੱਖ ਦੇਵਾਂਗੇ ਜੀ, ਇੱਕ ਖਾਤੇ 'ਚ ਪਾ ਦਿਆਂਗੇ, ਇੰਨੇ ਪਾ ਦਿਆਂਗੇ ਜੀ, ਕਾਲਾ ਧਨ ਲੈ ਆਵਾਂਗੇ।
ਹੂੰ ਹੂੰ
ਕਿੱਥੇ ਉਹ ਕਾਲਾ ਧਨ, ਕਿੱਥੇ ਉਹ ਪੰਦਰਾਂ ਲੱਖ ਰੁਪਈਆ?
ਮੋਦੀ ਨੇ ਤਾਂ ਵਾਅਦਾ ਕੀਤਾ ਸੀ ਅਸੀਂ ਕਿਸਾਨਾਂ ਦੀ ਆਮਦਨੀ ਦੋਗੁਣੀ ਕਰ ਦਾਂਗੇ।
ਹਾਂਜੀ,
ਤੁਹਾਨੂੰ ਲੱਗਦਾ ਹੈ ਕਿ ਦੋਗੁਣੀ ਹੋ ਗਈ ਆਮਦਨ ਕਿਸਾਨਾਂ ਦੀ?
ਨਹੀਂ ਜੀ, ਦੁੱਗਣੀ ਆਮਦਨ ਨਹੀਂ ਹੋਈ ਅਜੇ ਤੇ, ਪਰ ਖਰਚੇ ਸਾਡੇ ਦੁੱਗਣੇ ਹੋ ਗਏ।
ਹੂੰ ਹੂੰ
ਖਰਚਾ ਜਿਹੜਾ ਸਾਡਾ ਨਾ ਵਧਾਤਾ ਵੀ ਰੇਹ ਸਪਰੇ ਜਾਂ ਕੋਈ ਹੋਰ ਚੀਜ਼ਾਂ ਸਭ ਮਹਿੰਗੀਆਂ ਕਰਤੀਆਂ, ਉਹਨਾਂ ਤੇ ਟੈਕਸ ਵਧਾਈ ਜਾਂਦੇ ਆ।
ਹੂੰ
ਟੈਕਸ ਵਧਾ ਵਧਾ ਕੇ ਸਾਨੂੰ ਮਤਲਬ ਕਲੱਲੇ ਕਰੀ ਆਉਂਦੇ ਆ।
ਹੂੰ
ਇਹਨਾਂ ਨੂੰ ਐ ਵੀ ਕਿਵੇਂ ਨਾ ਕਿਵੇਂ ਨੱਪੀ ਰੱਖੀਏ ਤੇ ਉੱਤੇ ਨਾ ਜਾਣ, ਆਹੀ ਰੋਕ।
ਹੂੰ ਸੋ ਇਹ ਸਨ ਕਿਸਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਇਸ ਵਾਰ ਆਪਣੇ ਜੋ ਬਣਦੇ ਹੱਕ ਨੇ ਉਹ ਲੈ ਕੇ ਹੀ ਜਾਣੇ ਨੇ, ਚਾਹੇ ਸਾਨੂੰ ਕਿੰਨਾ ਵੀ ਟਾਈਮ ਲੱਗ ਜੇ, ਅਸੀਂ ਆਪਣੇ ਹੱਕ ਲੈ ਕੇ ਹੀ ਜਾਵਾਂਗੇ। ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ ਕਿਸਾਨੀ ਮੋਰਚੇ ਦੀ, ਜੁੜੇ ਰਹੋ ਸਾਡੇ ਨਾਲ। ਧੰਨਵਾਦ।